ਆਵਾਜ਼ ਮਰਦਾਂ ਦੇ ਹੱਕ ਦੀ। ਮੰਚ ਨਾਲ ਜੁੜੇ ਪਿਆਰੇ ਸਾਥੀਓ, ਸਭਨਾਂ ਨੂੰ ਡਾਕਟਰ ਸੁਨੀਤਾ ਵੱਲੋਂ, ਪ੍ਰਸਿੱਧ ਖੋਜੀ ਵਿਦਵਾਨ ਪੰਜਾਬ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਜਦੋਂ ਮੈਂ ਦੁਬਾਰਾ ਤੁਹਾਨੂੰ ਮੁਖਾਤਿਬ ਹੋ ਰਹੀ ਹਾਂ ਤਾਂ ਡਾਕਟਰ ਸੁਰਜੀਤ ਪਾਤਰ ਸਾਹਿਬ ਸਾਹਿਬ ਹੋਰਾਂ ਦੀਆਂ ਕੁਝ ਸਤਰਾਂ ਮੈਨੂੰ ਪ੍ਰੇਰਦੀਆਂ ਹਨ। ਸਤਰਾਂ ਹਨ ਕਿ ਦੂਰ ਜੇਕਰ ਅਜੇ ਸਵੇਰਾ ਹੈ ਤਾਂ ਇਸ 'ਚ ਕਾਫੀ ਕਸੂਰ ਮੇਰਾ ਹੈ। ਮੈਂ ਕਿਵੇਂ ਕਾਲੀ ਰਾਤ ਨੂੰ ਕੋਸਾਂ, ਮੇਰੇ ਦਿਲ ਵਿੱਚ ਹੀ ਜਦ ਹਨੇਰਾ ਹੈ। ਮੈਂ ਚੁਰਾਹੇ 'ਚ ਜੇ ਜਗਾ ਤਾਂ ਕਿਵੇਂ, ਮੈਂ ਚੁਰਾਹੇ 'ਚ ਜੇ ਜਗਾ ਤਾਂ ਕਿਵੇਂ, ਮੇਰੇ ਘਰ ਦਾ ਵੀ ਤਾਂ ਇੱਕ ਬਨੇਰਾ ਹੈ। ਘਰ 'ਚ ਹਨੇਰਾ ਬਹੁਤ ਨਹੀਂ, ਤਾਂ ਵੀ ਮੇਰੀ ਲੋਅ ਵਾਸਤੇ ਬਥੇਰਾ ਹੈ। ਤੂੰ ਘਰਾਂ ਦਾ ਹੀ ਸਿਲਸਿਲਾ ਹੈ, ਪਰ ਐ ਨਗਰ ਕਿਸ ਨੂੰ ਫਿਕਰ ਤੇਰਾ ਹੈ। ਸੋ ਇਹ ਗਰੁੱਪ ਸੂਝਵਾਨਾਂ ਦੀ ਸੂਝ ਦੀ ਉਡੀਕ ਨਿਤ ਕਰਦਾ ਰਹਿੰਦਾ ਹੈ, ਆਵਾਜ਼ ਮਰਦਾਂ ਦੇ ਹੱਕ ਦੀ, ਅਤੇ ਇੱਕ ਆਸ ਵੀ ਬਣਦਾ ਹੈ ਕਿ ਪਿੰਡ, ਗਲੀ, ਮੁਹੱਲਾ, ਸ਼ਹਿਰ, ਸਰਕਾਰੀ ਅਦਾਰਿਆਂ ਤੱਕ ਮਰਦਾਂ ਦਾ ਦਰਦ ਪਹੁੰਚੇ ਅਤੇ ਪੁਖਤੇ ਕਦਮ ਚੁੱਕਦੇ ਹੋਏ ਝੂਠੇ ਕੇਸਾਂ ਦੀਆਂ ਜਿਹੜੀਆਂ ਰਾਮ ਕਹਾਣੀਆਂ ਅੱਜ ਕੱਲ੍ਹ ਛਿੜੀਆਂ ਹੋਈਆਂ ਏ, ਇਹਨਾਂ ਨੂੰ ਬੰਦ ਕਰਾਉਣ ਵਾਲੀ ਇੱਕ ਲੋਹ ਜਿਹੜੀ ਲੋਕ ਲਹਿਰ ਆ ਉਹ ਪੈਦਾ ਕਰੀਏ। ਮੈਂ ਇੱਥੇ ਗਰੁੱਪ ਵਿੱਚ ਸ਼ਾਮਲ ਹੋਣ ਲਈ ਵੀ ਵਿਸ਼ੇਸ਼ ਤੌਰ 'ਤੇ ਜ਼ੋਰ ਦੇਵਾਂਗੀ। ਜਿਹੜੇ ਗਰੁੱਪ ਸੂਝਵਾਨ ਸ਼ਖਸੀ ਸ਼ਖਸੀਅਤਾਂ ਨੇ ਬਣਾਇਆ ਹੈ, ਉਹਨਾਂ ਦੇ ਵਿੱਚੋਂ ਨਾਮ ਹੈ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਅਤੇ ਡਾਕਟਰ ਰੋਹਿਤ ਡੋਗਰਾ ਜੀ ਹੈ, ਅਤੇ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ ਜੀ। ਇਹਨਾਂ ਦਾ ਮੈਂ CONTACT ਨੰਬਰ ਵੀ ਇੱਥੇ ਬੋਲਾਂ ਬੋਲ ਰਹੀ ਹਾਂ, ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ, ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ। ਸੋ ਵੱਧ ਤੋਂ ਵੱਧ ਲੋਕ ਜੋੜੋ, ਜੁੜੋ। ਇਹ ਜਿਹੜੀ ਖਤਰਨਾਕ ਬਿਮਾਰੀ ਹੈ ਇੱਕ ਤਰ੍ਹਾਂ ਦੀ, ਇਹਨੂੰ ਆਪਾਂ ਜੜ੍ਹੋਂ ਖਤਮ ਕਰਨਾ ਹੈ ਔਰ ਜਿਹੜੀ ਖਤਮ ਕਰਕੇ ਹੀ ਸਰਨੀ ਹੈ, ਤਾਂ ਹੀ ਜਿਹੜਾ ਇਹ ਇੱਕ ਸੋਹਣਾ ਅਤੇ ਸੁਚੱਜਾ ਸਮਾਜ ਮੁੜ ਕੇ ਸੱਭਿਆਚਾਰਕ, ਪਰਿਵਾਰਕ ਜਿਹੜੇ ਹੋਂਦ ਵਿੱਚ ਆਉਣਗੇ। ਮੈਂ ਚਾਹੁੰਦੀ ਹਾਂ ਕਿ ਦੇਸ਼ ਦੇ ਗੱਭਰੂ ਆਪਣੀ ਅਣਖ, ਆਪਣੇ ਜੋਸ਼ੀਲੇ ਸੁਭਾਅ ਨੂੰ ਆਪਣੀ ਤੰਦਰੁਸਤੀ ਲਈ ਵਰਤਦੇ ਹੋਏ ਸੇਵ ਇੰਡੀਅਨ ਫੈਮਿਲੀ ਨਾਲ ਤਨੋਂ ਮਨੋਂ ਜੁੜਨ।
ਬੜਾ ਦੁੱਖ ਹੋਇਆ ਕਿ ਮਹੀਨਾ ਕੁ ਪਹਿਲਾਂ jantar mantar delhi ਵਿਖੇ ਨਾ ਸੱਤਿਆਗ੍ਰਹਿ ਹੋਇਆ ਸੀਗਾ, ਜਿਹੜਾ ਕਿ ਪੁਰਸ਼ਾਂ ਦੇ ਹੱਕ ਲਈ ਸੀਗਾ, ਅਤੇ ਉੱਥੇ ਜਿਹੜੇ ਆ ਪੰਜਾਬੀਆਂ ਦੀ ਆਮਦ ਬਹੁਤ ਘੱਟ ਸੀ, ਜਦ ਕਿ ਪੰਜਾਬੀਆਂ ਦੀ ਬਹਾਦਰੀ ਤਾਂ ਹਰ ਕੰਮ ਲਈ ਵਿੱਚ ਲਲਕਾਰਾ ਮਾਰਨ ਵਾਲੀ ਹੁੰਦੀ ਹੈ ਅਤੇ ਬਹੁਮਤ ਜਿਹੜੀ ਹੁੰਦਾ ਹੈ ਉਹ ਪੰਜਾਬੀਆਂ ਦਾ ਹੀ ਹੁੰਦਾ ਹੈ। ਪਰ ਇਹ ਹੈ ਵੀ ਇੱਥੇ ਆਪਣੀ ਜਾਨੀ ਹੱਕ ਲਈ ਸ਼ਰਮ ਕਾਹਦੀ ਹੈ ਫਿਰ? ਤੁਸੀਂ ਕਿਸੇ ਕਿਸੇ ਲਈ ਤਾਂ ਆਪਣਾ ਸਭ ਕੁਝ ਨਿਛਾਵਰ ਕਰਨ ਲਈ ਤਿਆਰ ਹੋ ਜਾਂਦੇ ਹੋ। ਇਹ ਪੰਜਾਬੀਆਂ ਦੀ ਖਾਸੀਅਤ ਹੈ। ਥੋੜ੍ਹੇ ਜਿਹੇ ਮਤਲਬ ਪਿਆਰ ਦੇ ਜਿਹੜੀ ਲਹਿ ਇੱਕ ਢਲਾਣ ਆ, ਉਹਦੇ ਵਿੱਚ ਢਲ ਜਾਂਦੇ ਹੋ ਅਤੇ ਆਪਣੇ ਹੱਕ ਲਈ ਵੀ, ਆਪਣੇ ਜਿਹੜੇ ਜਾਨੀ ਹੱਕ ਹੈ ਉਹਨਾਂ ਲਈ ਤਾਂ ਜਾਗਣਾ ਬਹੁਤ ਹੀ ਜ਼ਰੂਰੀ ਹੈ। ਤੁਹਾਡੀ ਪੱਤ ਨਾਲ ਖੇਡਣ ਵਾਲੇ ਗੁੰਡੇ ਮਵਾਲੀ ਆਪਣੀਆਂ ਮਨਮਰਜ਼ੀਆਂ ਚਲਾ ਰਹੇ ਆ। ਤੁਸੀਂ ਦੇਖ ਹੀ ਰਹੇ ਹੋ ਕੀ ਹੋ ਰਿਹਾ ਸਮਾਜ ਦੇ ਵਿੱਚ ਨਿੱਤ ਪ੍ਰਤੀ ਦਿਨ। ਇਹ ਗੁੰਡਿਆਂ ਦਾ ਰਾਜ ਜੋ ਆ ਰਿਹਾ ਹੈ ਅਤੇ ਉਹਦੇ ਵਿੱਚ ਕੀ ਆ, ਤੁਸੀਂ ਤਾਂ ਪਸੀਜਦੇ ਹੋ, ਤੁਹਾਡੀ ਫੈਮਿਲੀ ਵੀ ਪਸੀਜਦੀ ਆ, ਤੁਹਾਡੀਆਂ ਧੀਆਂ ਭੈਣਾਂ ਮਾਵਾਂ ਉਹ ਨਜਾਇਜ਼ ਜਿਹੜੀਆਂ ਏ ਉਹ ਭੁਗਤਦੀਆਂ ਏ। ਸਭ ਧੀਆਂ ਭੈਣਾਂ ਨੂੰ ਵੀ ਮੈਂ ਅਪੀਲ ਕਰਾਂਗੀ ਕਿ ਇਸ ਮੰਚ 'ਤੇ ਆਉਣ, ਤਾਂ ਹੀ ਇਹਨਾਂ ਦਾ ਜ਼ੁਲਮੀ ਕਹਿਰ ਬੰਦ ਹੋਵੇਗਾ। ਅਤੇ ਬੇਸ਼ਰਮੀ, ਮਹਾ ਬੇਸ਼ਰਮੀ, ਫੇਰਿਆਂ ਦੇ ਨਾਂ 'ਤੇ ਚਾਰ ਫੇਰੇ ਦਿੱਤੇ, ਚਾਰ ਲਾਵਾਂ ਦਿੱਤੀਆਂ। ਚਲੋ ਮੈਂ ਇਸ ਕਹਿੰਦੀ ਹੁੰਦੀ ਵੀ ਰਾ ਜਿਹੜੇ ਧੀਆਂ ਏ ਉਹ ਤਾਂ ਰਾਜੇ ਰਾਣੇ ਵੀ ਨਹੀਂ ਰੱਖ ਸ ਸਕੇ ਆਪਣੇ ਘਰ, ਅਤੇ ਇਹ ਦੇਖੋ ਇਹਨਾਂ ਦੀ ਮਾਂ ਬੇਸ਼ਰਮੀ ਦੇਖੋ, ਇੱਕ ਇੰਨੀ ਸੰਸਕਾਰੀ ਰੀਤ ਹੈ, ਇੰਨੀ ਪਵਿੱਤਰ ਰੀਤ ਦਾ ਕਿਵੇਂ ਅਪਮਾਨ ਕਰ ਰਹੇ ਆ ਇਹ ਲੋਕ। ਝੂਠੀਆਂ ਇੱਜ਼ਤਾਂ ਕਮਾਉਣ ਵਾਸਤੇ ਕਿਆ ਇਹ ਲੋਕ ਇਹ ਕੰਮ ਕਰ ਰਹੇ ਆ ਕਿ ਫੇਰੇ ਦੇ ਕਾ ਚਾਰ ਦਿਨ ਨਹੀਂ ਕੁੜੀ ਨੂੰ ਘਰਾਂ ਟਕ ਟਿਕਣ ਦਿੰਦੇ, ਸਹੁਰੇ ਘਰ ਰਹਿਣ ਦਿੰਦੇ ਅਤੇ ਮੋੜ ਕੇ ਲੈ ਕੇ ਆਉਂਦੇ, ਉਲਟਾ ਭੁਗਤਾਨ ਜਿਹੜਾ ਇਹ ਮਤਲਬ ਕਰਵਾਉਂਦੇ ਆ ਹੈਂ ਸਹੁਰੇ ਪਰਿਵਾਰ ਵੱਲੋਂ। ਇਹ ਵੀ ਕੁਐਸਚਨ ਪੈ ਕਿ ਉਹ ਇੱਕ ਦਹਿਸ਼ਤ ਫੈਲਾਉਂਦੀ ਆ ਸਹੁਰਿਆਂ ਘਰ ਦੇ ਵਿੱਚ ਜਾ ਕੇ, ਅੱਗੇ ਜਾ ਕੇ ਹੈਂ, ਅਤੇ ਉਹ ਇੱਕ ਪਰਿਵਾਰ ਦੇ ਵਿੱਚ ਉਹ ਉਸ ਸਹੁਰੇ ਪਰਿਵਾਰ ਦੀਆਂ ਰੀਤਾਂ ਰਸਮਾਂ, ਪਰਿਵਾਰਕ ਜ਼ਿੰਮੇਵਾਰੀਆਂ ਨੂੰ ਸਮਝਣ ਦੀ ਜਗ੍ਹਾ 'ਤੇ ਉਹ ਚਾਹੇ ਬੁੱਢੀ ਵੀ ਹੋ ਜਾਣ, ਉਹਦੀ ਨੇਚਰ ਐਨ ਪੱਕੀ ਜਿਹੜੀ ਇਹ ਨੇਚਰ ਤਾਂ ਦੇਖਦੀ ਹਾਂ ਮੈਂ ਮੈਂ ਫੀਲਡ ਵਰਕ ਦੇ ਵਿੱਚ ਰਹੀ ਹਾਂ ਜ਼ਿਆਦਾ ਕਰਕੇ, ਅਤੇ ਮੈਂ ਖੇਤਰੀ ਸਰਵੇਖਣ ਕੀਤਾ ਹੈ, ਲੋਕ ਕਹਾਣੀਆਂ ਇਕੱਠੀਆਂ ਕੀਤੀਆਂ ਪੀ ਐਚ ਡੀ ਦੇ ਦੌਰਾਨ, ਜਦੋਂ ਕਿ ਘਰ ਘਰ ਦਾ ਪਾਣੀ ਪੀਤਾ ਏ ਅਤੇ ਬਹੁਤ ਕੁਛ ਦੇਖਣ ਨੂੰ ਮਿਲਿਆ ਏ ਵੀ ਕਿੱਥੋਂ ਇਹ ਬਿਮਾਰੀਆਂ, ਕਿਵੇਂ ਇਹ ਬਿਮਾਰੀਆਂ ਜਾਗ ਰਹੀਆਂ ਹਨ, ਅਤੇ ਬੜਾ ਦੁੱਖ ਹੁੰਦਾ ਹੈ। ਤਾਂ ਪਲੀਜ਼ ਕਿਰਪਾ ਕਰਕੇ ਵੱਧ ਤੋਂ ਵੱਧ ਇਸ ਚੀਜ਼ ਨੂੰ ਖਤਮ ਕਰੋ ਜੋ ਹੈ ਇਹੋ ਜਿਹੇ ਲੋਕਾਂ ਦੀ ਮਾੜੀ ਜਿਹੜੀ ਕੋਹੜੀ ਸੋਚ ਹੈ, ਇਹਨਾਂ ਨੂੰ ਆਪਾਂ ਖਤਮ ਕਰਨਾ ਹੈ। ਧੀਆਂ ਨੂੰ ਜੇ ਵਸਾਉਣਾ ਨਹੀਂ ਤਾਂ ਕੁਆਰੀਆਂ ਨੂੰ ਆਪਣੇ ਘਰ 'ਚ ਰੱਖੋ, ਨਹੀਂ ਅਗਲਿਆਂ ਦੇ ਵਾਰਸ ਅਗਲੇ ਦੇ ਮੈਂ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਵੀ ਜਿਹੜੇ ਦੂਜਿਆਂ ਦੇ ਵਾਰਸਾਂ 'ਤੇ ਕਬਜ਼ਾ ਕਰਦੇ ਆ, ਕਿਆ ਉਹਨਾਂ ਦਾ ਵੀ ਉਹਨਾਂ ਦਾ ਵੀ ਇਹ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਨਹੀਂ ਕਰਦੇ ਹੋਣੇ? ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਏ?
ਸਰਕਾਰਾਂ ਇੱਕੋ ਚੀਜ਼ ਦੇਖ ਰਹੀਆਂ ਏ ਕਿ ਅਸੀਂ ਚਾਰ ਬੰਦੇ ਮਤਲਬ ਕਿਸੇ ਨੂੰ ਚਾਰ ਪੈਸੇ ਮਤਲਬ ਲਵਾਉਣ ਵਿੱਚ ਉਹਦੀ ਹੈਲਪ ਕਰ ਦਿੰਦੇ ਹੋ ਤਾਂ ਮਤਲਬ ਤੁਸੀਂ ਆਪਣਾ ਉਹ ਕਰ ਦਿੰਦੇ ਹੋ, ਤੁਹਾਨੂੰ ਵੋਟਾਂ ਮਿਲ ਜਾਣਗੀਆਂ। ਕੋਈ ਗੱਲ ਨਾ, ਹੁਣ ਇਸ ਵਾਰ ਵੋਟਾਂ ਨੂੰ ਆਇਓ ਜਰਾ, ਫਿਰ ਤੁਹਾਨੂੰ ਦੱਸਣਗੇ ਘਰਾਂ ਦੀਆਂ ਜਿਹੜੇ ਧੀਆਂ ਸੁਆਣੀਆਂ ਏ ਉਹ ਕਿਸ ਮਤਲਬ ਉਹਨਾਂ ਦਾ ਮਤਲਬ ਤੁਸੀਂ ਕਹਿ ਰਹੇ ਦੁਹਾਈ ਤਾਂ ਬੜੀ ਮਚਾ ਰਹੇ ਹੋ, ਸਸ਼ਕਤੀਕਰਨ ਹੋ ਗਿਆ ਇਹ, ਸਸ਼ਕਤੀਕਰਨ ਹੋ ਗਿਆ ਨਾਰੀ ਦਾ। ਕਿਆ ਸਸ਼ਕਤੀਕਰਨ ਹੋਇਆ? ਧੀ ਦਾ ਜਿਹੜਾ ਇੱਕ ਧੀ ਧਿਆਣੀ ਆ, ਜਿਹੜੀ ਸੁਆਣੀ ਆ, ਇਹ ਧਰਤੀ ਆ, ਦੇਵੀਆਂ ਮਾਤਾਵਾਂ ਦੀ ਧਰਤੀ ਹੈ, ਉਹ ਕਿੱਧਰ ਨੂੰ ਜਾ ਰਹੀ ਆ? ਅਤੇ ਇਹਨਾਂ ਚੀਜ਼ਾਂ ਦਾ ਇਹ ਜੇ ਸਸ਼ਕਤੀਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਮਤਲਬ ਜੜ੍ਹ ਉਖਾੜ ਦਿਓ ਘਰਾਂ ਪਰਿਵਾਰਾਂ ਦੀ। ਤੋ ਮੈਂ ਇਹ ਸਾਰੀ ਗੱਲ ਮੈਂ ਚਾਹੁੰਦੀ ਹਾਂ ਵੱਧ ਤੋਂ ਵੱਧ ਸਰਕਾਰਾਂ ਤੀਕਰ ਜਾਣ, ਉੱਪਰ ਜਾਣ ਗੱਲ। ਅਤੇ ਹੁਣ ਇਸ ਵਾਰ ਇਹ ਪ੍ਰਣ ਕਰ ਲਓ ਸਾਰੀ, ਜਿੱਥੇ ਜਿੱਥੇ ਮੇਰੀ ਆਵਾਜ਼ ਜਾਂਦੀ ਹੈ, ਜਿੱਥੇ ਜਿੱਥੇ ਤਸ਼ੱਦਦ ਹੋ ਰਿਹਾ ਹੈ, ਉਹਨਾਂ ਪਰਿਵਾਰਾਂ 'ਚ, ਉਹਨਾਂ ਪਿੰਡਾਂ ਦੇ ਲੋਕ ਇਹਨਾਂ ਲੋਕਾਂ ਨੂੰ ਘਰਾਂ ਦੇ ਵਿੱਚ ਵੜਨ ਨਹੀਂ ਦੇਣਗੇ। ਇਹ ਜੋ ਗਲਤ ਹੋ ਰਿਹਾ ਹੈ, ਇਹ ਜੋ ਡਾਕਟਰਾਂ ਤੋਂ ਲੈ ਕੇ ਰੀਤ ਚੱਲੀ ਹੋਈ ਹੈ ਨਾ ਝੂਠਾ ਕੇਸ ਬਣਾਉਣ ਦੀ, ਡਾਕਟਰ ਹੋ ਗਏ, ਇਹ ਮਤਲਬ ਤੁਹਾਡੇ ਪੁਲਿਸ ਸਟੇਸ਼ਨ ਹੋ ਗਿਆ, ਗਾਹਾਂ ਐਡਵੋਕੇਟ ਹੋ ਗਏ, ਇਹ ਸਾਰਾ ਜੋ ਸਿਸਟਮ ਚੱਲ ਰਿਹਾ ਹੈ ਇਹਦੇ ਵਿੱਚ ਸੁਧਾਰ ਕਰਨਾ ਹੀ ਕਰਨਾ ਹੈ। ਔਰ ਇਹ ਜੇ ਨਾ ਮੈਂ ਚਾਹਾਂਗੀ, ਮੈਂ ਅਪੀਲ ਵੀ ਕਰਦੀ ਹਾਂ, ਮੈਂ ਇੱਕ ਪ੍ਰਸਿੱਧ ਖੋਜੀ ਵਿਦਵਾਨ ਦੀ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਵੀ ਸਮਝਦੀ ਹਾਂ, ਇੱਕ ਸੁਆਣੀ ਹਾਂ ਮੈਂ ਵੀ, ਇੱਕ ਔਰਤ ਹੈ, ਔਰਤ ਦੇ ਜਾਤ ਔਰਤ ਜਾਤ ਉੱਪਰ ਕਿੱਡਾ ਬੜਾ ਧੱਬਾ ਲੱਗ ਰਿਹਾ ਇਹ ਕਿ ਇੱਕ ਔਰਤ ਦੀ ਭੂਮਿਕਾ ਕਿਵੇਂ ਕਿੱਧਰ ਨੂੰ ਜਾ ਰਹੀ ਹੈ। ਇੱਕ ਜਨ ਜਗ ਜਨਨੀ ਜਿਹਨੂੰ ਇੰਨਾ ਮਹਾਨ ਰੁਤਬਾ ਦਿੱਤਾ ਗਿਆ ਹੈ, ਦੇਵੀ ਸਮਝ ਕੇ ਪੂਜਿਆ ਜਾਂਦਾ ਹੈ, ਹੈਂ ਮਾਤਾਵਾਂ ਸਮਝ ਕੇ ਸਤਿਕਾਰ ਕੀਤਾ ਜਾਂਦਾ ਹੈ, ਉਹਦੀ ਭੂਮਿਕਾ ਹੇਠਲੇ ਪੱਧਰ ਦੀ ਕਿਵੇਂ ਹੋ ਰਹੀ ਹੈ? ਇਹ ਸਾਰੇ ਮੁੱਦੇ ਮਤਲਬ ਸਾਰੇ ਸੋਚਣ ਵਾਲੇ ਬੜੇ ਸਵਾਲ ਪੈਦਾ ਕਰਦੇ ਆ, ਮੇਰੇ ਮਨ 'ਚ ਤਾਂ ਬਹੁਤ ਕਰਦੇ ਆ। ਮੈਨੂੰ ਇਹ ਹੈ ਵੀ ਤੁਸੀਂ ਵੀ ਜਾਗੋ ਭਾਈ, ਤੁਸੀਂ ਵੀ ਇਹਨਾਂ ਮਸਲਿਆਂ ਨੂੰ ਲਓ, ਕਿਵੇਂ ਮਤਲਬ ਕੀ ਹੋ ਰਿਹਾ ਇਸ ਸੁਸਾਇਟੀ ਦੇ ਵਿੱਚ। ਤੋ ਮੈਂ ਅੱਜ ਦਾ ਜਿਹੜਾ ਪੁਰਸ਼ ਹੈ, ਮੈਂ ਇਹ ਵੀ ਕਹਿੰਦੀ ਆ ਭਾਈ ਆਪਣੀ ਜਾਨ ਲਈ, ਆਪਣੀ ਸ਼ਰਮ ਲਈ ਆਓ, ਮੰਚ 'ਤੇ ਆਓ, ਇਹਨਾਂ ਦੀਆਂ ਮਨਮਰਜ਼ੀਆਂ ਰੋਕੋ, ਸਾਰੀਆਂ ਧੀਆਂ ਭੈਣਾਂ ਵੀ ਆਓ ਅਤੇ ਇਹਨਾਂ ਦਾ ਜ਼ੁਲਮੀ ਕਹਿਰਾ ਜਿਹੜਾ ਬੰਦ ਹੋਵੇਗਾ ਤਾਂ ਹੀ ਹੋਣਾ ਹੈ। ਬੇਟਾ ਬਚਾਓ, ਦੇਸ਼ ਬਚਾਓ ਭਾਈ। Social media, Facebook, Instagram, YouTube, Twitter, ਜੋ ਵੀ ਤੁਹਾਡੇ ਕੋਲ ਹੈ ਜਿਹੜਾ ਸੋਸ਼ਲ ਮੀਡੀਆ ਦਾ ਸਾਧਨ ਹੈ, ਉਹਦੇ 'ਤੇ ਆਪਣੀ ਸਲਾਹ ਅਤੇ ਮਸ਼ਵਰਾ ਦੇ ਕੇ ਆਪਣੀ ਦਾਸਤਾਨ ਵੀ ਦਿਓ। ਜਿਹੜੀ ਮਤਲਬ ਲੁੱਚਪਣਾ ਕਰਦੀ ਆ ਵਿਆਹ ਤੋਂ ਬਾਅਦ, ਇੱਕ ਨਹੀਂ ਦੋ ਦੋ ਚਾਰ ਚਾਰ ਖਸਮ ਹੋਰ ਰੱਖਦੀ ਹੈ, ਆਦਮੀ ਨੂੰ ਬੇਵਕੂਫ ਬਣਾਉਂਦੀ ਹੈ, ਇਹਨਾਂ ਦੇ ਜੇ ਜਿਨ੍ਹਾਂ ਕੋਲ ਪ੍ਰੂਫ ਹੈ ਨਾ ਜਰਾ ਕੁ ਉਹ ਵੀ ਮਤਲਬ ਨਾਲ ਲੈ ਕੇ ਆਓ। ਫਿਰ ਇਹਨਾਂ ਨੂੰ ਸਰ ਸਰਕਾਰਾਂ ਨੂੰ ਪਤਾ ਤਾਂ ਲੱਗੇ ਕੀ ਗੰਦ ਹੋ ਰਿਹਾ ਸੁਸਾਇਟੀ ਦੇ ਵਿੱਚ, ਕੀ ਸਮਾਜ ਸੱਭਿਆਚਾਰ ਇਹ ਆ, ਇਹ ਸਮਾਜਿਕ ਮਨੁੱਖ ਹੈ, ਇਹ ਸਮਾਜਿਕ ਔਰਤਾਂ ਹੈ, ਇਹ ਸੱਭਿਆਚਾਰਕ ਮਤਲਬ ਸਾਡੀ ਜਿਹੜੀ ਰਹਿਣੀ ਸਹਿਣੀ ਆ, ਇਹ ਸਾਰੇ ਇਹਨਾਂ ਦੇ ਦਿਮਾਗ ਵਿੱਚ ਪਾਉਣ ਦੀ ਬਹੁਤ ਜ਼ਰੂਰਤ ਹੈ, ਤਾਂ ਜੋ ਪੁਰਸ਼ਾਂ ਦੇ ਹੱਕ ਵਿੱਚ ਵੀ ਸਰਕਾਰ ਜਾਗਣ ਅਤੇ ਜਾਗਣ, ਕਾਨੂੰਨਾਂ ਵਾਲਿਆਂ ਨੂੰ ਜਾਗਣਾ ਪੈਣਾ ਹੈ ਜੇ ਆਪਾਂ ਇਸ ਮੁੱਦੇ ਨੂੰ ਲੈ ਕੇ ਸਾਹਮਣੇ ਆਵਾਂਗੇ। ਅੱਜ ਦਾ ਪੁਰਸ਼ ਪਹਿਲਾਂ ਵਾਲਾ ਪੁਰਸ਼ ਨਹੀਂ ਹੈ। ਮੈਂ ਇਹ ਕਹਿੰਦੀ ਹੁੰਦੀ ਜੋ ਉਹ ਟਾਈਮ ਸੀ ਜਦੋਂ ਇਹ ਕਾਨੂੰਨ ਬਣੇ ਸੀ ਨਾ, ਅਤੇ ਕਿਧਰੇ ਕਿਧਰੇ ਉਹ ਢੀਮਾ ਬੰਨ੍ਹਣ ਵਾਲਾ ਵਾਲੀ ਸੋਚ ਸੀ ਕਿ ਬੰਦਾ ਆਉਂਦਾ ਸੀ ਬਾਹਰ ਬਾਹਰੋਂ ਅਤੇ ਉਹੀ ਸੋਚ ਲੈ ਕੇ ਇੱਕ ਨਜਾਇਜ਼ ਔਰਤ ਨੂੰ ਪਰੇਸ਼ਾਨ ਕਰਦਾ ਸੀ, ਕੁੱਟਮਾਰ ਵੀ ਕਰਦਾ ਸੀਗਾ, ਅਤੇ ਇਹ ਕਾਨੂੰਨਾਂ ਦੀ ਉਦੋਂ ਲੋੜ ਸੀ। ਪਰ ਅੱਜ ਦਾ ਉਹ ਪੁਰਸ਼ ਪੁਰਸ਼ ਉਹ ਨਹੀਂ ਹੈ। ਅਤੇ ਜੋ ਸਮਾਜ ਵਿੱਚ ਨਿਰਦਈ ਸਾਬਤ ਕੀਤਾ ਜਾ ਰਿਹਾ ਹੈ, ਰੇਪਿਸਟ ਜਿਹੜਾ ਸਾਬਤ ਕੀਤਾ ਜਾ ਰਿਹਾ ਹੈ, ਉਹ ਬਿਲਕੁਲ ਗਲਤ ਆ ਗਲਤ ਹੈ। ਇਸ ਦਾ ਹਰਜਾਨਾ ਭੁਗਤਦੇ ਹਨ। ਇਸ ਤਰ੍ਹਾਂ ਪਰਿਵਾਰਾਂ ਦੀ ਹੋਂਦ ਖਤਰੇ ਵਿੱਚ ਦੱਬ ਰਹੀ ਹੈ। ਦੋਸਤੋ, ਗੱਲ ਜ਼ੁਲਮ ਦੇ ਰੋਣੇ ਰੋਣ ਦੀ ਨਹੀਂ ਹੈ, ਜ਼ੁਲਮ ਵਿਰੁੱਧ ਆਵਾਜ਼ ਉੱਠਦਿਆਂ ਲਿੰਗਿਕ ਅਸਮਾਨਤਾ ਨੂੰ ਖਤਮ ਕਰਨ ਦੀ ਹੈ। ਇਹ ਬਹੁਤ ਜ਼ਰੂਰੀ ਹੋ ਗਿਆ ਹੈ ਖਤਮ ਕਰਨਾ ਅਤੇ ਸੱਚ ਨੂੰ ਫਾਂਸੀ ਤੋਂ ਬਚਾਉਣਾ ਹੈ। ਬਚਪਨ ਦੇ ਵਿੱਚ ਜਸਵੰਤ ਸਿੰਘ ਕਮਲ ਦਾ ਆਪਾਂ ਨਾਵਲ ਪੜ੍ਹਦੇ ਸੀਗੇ, ਤਾਂ ਅੰਨੇ ਸਵਾਲ ਕੁਐਸਚਨ ਆਉਂਦਾ ਸੀ ਕਿ ਵੀ ਸੱਚ ਨੂੰ ਵੀ ਫਾਂਸੀ ਹੋ ਜਾਂਦੀ ਹੈ, ਕਿਆ ਸੱਚ ਵੀ ਫਾਂਸੀ 'ਤੇ ਚੜ੍ਹਦਾ ਹੈ? ਪਰ ਹੁਣ ਦੇਖ ਰਹੇ ਆ, ਸੱਚ ਹੀ ਫਾਂਸੀ 'ਤੇ ਚੜ੍ਹ ਰਿਹਾ ਹੈ ਔਰ ਝੂਠ ਦੀ ਜੈ ਜੈਕਾਰ ਹੋ ਰਹੀ ਹੈ। ਔਰ ਇਹ ਚੀਜ਼ ਰੋਕਣੇ ਦੀ ਬਹੁਤ ਜ਼ਰੂਰਤ ਹੈ। ਇਹ ਮਤਲਬ ਸਰਕਾਰਾਂ ਕੰਮ ਕਰ ਸਕਦੀਆਂ ਹੈ, ਕਾਨੂੰਨ ਕੰਮ ਕਰ ਸਕਦਾ ਹੈ, ਅਤੇ ਜਿਹੜਾ ਇਹ ਸਮਾਜ ਦੇ ਵਿੱਚ ਕਿਉਂ ਵੀ ਹਰੇਕ ਮਨੁੱਖ ਹੈ, ਇੱਕ ਇਨਸਾਨ ਹੈ, ਉਹਦੀਆਂ ਮਤਲਬ ਭਾਵਨਾਵਾਂ, ਉਹਦੀ ਜ਼ਿੰਦਗੀ ਨਾਲ, ਉਹਦੀ ਜੈਵ ਜੀਵਨ ਸ਼ੈਲੀ ਨਾਲ ਵਿਗਾੜ ਪਾਉਣ ਦਾ ਹੱਕ ਕਿਸੇ ਨੂੰ ਨਹੀਂ ਹੈਗਾ, ਚਾਹੇ ਉਹ ਮਰਦ ਹੈ, ਚਾਹੇ ਉਹ ਔਰਤ ਹੈ। ਮੈਂ ਇਸ ਦੇ ਬਿਲਕੁਲ ਖਿਲਾਫ ਹਾਂ। ਸੋ ਭਾਈ, ਆਪਣਾ ਕਿਰਦਾਰ ਉੱਚਾ ਚੱਕੋ। ਡਾਕਟਰ ਸਾਹਿਬਾਨਾਂ ਨੂੰ ਵੀ ਬੇਨਤੀ ਹੈ, ਵਕੀਲ ਸਾਹਿਬਾਨਾਂ ਨੂੰ ਵੀ, ਜੱਜ ਸਾਹਿਬਾਨਾਂ ਨੂੰ ਵੀ, ਪੁਲਿਸ ਕਚਹਿਰੀ ਕਹਿੰਦੇ ਸਟੇਸ਼ਨ 'ਚ ਬੈਠੇ ਸਾਰੀਆਂ ਸ਼ਖਸੀਅਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਕਿਰਦਾਰ ਉਵੇਂ ਦਾ ਨਿਭਾਓ ਜਿਵੇਂ ਦੀ ਜਿਹੜੀ ਪੋਸਟ 'ਤੇ ਤੁਹਾਨੂੰ ਜਿਹੜਾ ਹੈ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਉਹਦੇ ਨਾਲ ਨਿਆਂ ਕਰੋ, ਉਹਦੇ ਨਾਲ ਬੇਇਨਸਾਫੀ ਨਾ ਕਰੋ, ਰੱਬੀ ਕਹਿਰ ਤੋਂ ਬਚੋ, ਘਰ ਤੁਹਾਡੇ ਵੀ ਨਹੀਂ ਬਚਣੇ ਫਿਰ। ਇਹ ਤੁਸੀਂ ਇਸ ਭੁਲੇਖੇ 'ਚੋਂ ਨਿਕੋ ਨਿਕਲੋ ਕਿ ਇਹ ਝੂਠੇ ਇਲਜ਼ਾਮ ਜੋ ਅੱਜ ਕੱਲ੍ਹ ਚੱਲ ਰਿਹਾ ਹੈ, ਇਹ ਆ ਮਤਲਬ ਹੋ ਰਿਹਾ ਹੈ, ਇਹ ਕੱਲ੍ਹ ਨੂੰ ਤੁਹਾਡਾ ਵੀ ਘਰ ਹੜੱਪਿਆ ਜਾਣਾ ਹੈ। ਇਹ ਬਹੁਤ ਗਲਤ ਹੋ ਰਿਹਾ ਹੈ। ਹੁਣ ਇਹ ਹੈ ਵੀ ਸਵਾਲ ਇਹ ਇਹ ਪੈਦਾ ਹੁੰਦਾ ਹੈ ਨਾ ਵੀ ਇਹ ਸਵਾਲ ਇਹ ਕਿੱਥੋਂ ਪੈਦਾ ਹੋ ਰਹੀਆਂ ਬਿਮਾਰੀਆਂ, ਇਹੀਆਂ ਜਿਹੀਆਂ ਬਿਮਾਰੀਆਂ। ਆਓ ਦੋਸਤੋ, ਅਸੀਂ ਆਪਣੇ ਕਿਰਦਾਰ ਨੂੰ ਉੱਚਾ ਚੁੱਕੀਏ, ਉੱਚਾ ਸੁੱਚਾ ਕਿਰਦਾਰ ਬਣਾਈਏ। ਝੂਠਾ ਇਲਜ਼ਾਮ ਥੋਪਣ ਤੋਂ ਪਹਿਲਾਂ ਹਜ਼ਾਰਾਂ ਵਾਰ ਅਸੀਂ ਰੱਬੀ ਕਹਿਰ ਤੋਂ ਡਰੀਏ। ਜੋ ਪਰਮਾਤਮਾ ਦਾ ਨਿਆਂ ਹੈ ਨਾ, ਬਹੁਤ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਹੈ। ਆਖਿਰ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ। ਜੋ ਝੂਠੀਆਂ ਔਰਤਾਂ ਆਉਂਦੀਆਂ, ਇਹ ਔਰਤਾਂ ਦੀ ਜਿਹੜੀ ਵੈਰਾਈਟੀ ਆ ਨਾ, ਇਹ ਅਲੱਗ ਹੀ ਵੈਰਾਈਟੀ, ਜਿਨ੍ਹਾਂ ਨਾਲ ਇੱਕ ਆਪਣੀ ਜਗ ਜਨਨੀ ਹੋਣ ਦਾ ਜਿਹੜਾ ਆਪਣਾ ਰੁਤਬਾ ਹੈ ਨਾ, ਉਹਨੂੰ ਖਤਮ ਕਰਨ ਲਿਆ ਹੋਇਆ ਹੈ। ਇਹਨਾਂ ਨੂੰ ਰਹਿਨਮਾਈ ਕਰੋ, ਇਹਨਾਂ ਨੂੰ ਗੁੰਮਰਾਹ ਨਾ ਕਰੋ। ਪਲੀਜ਼ ਕਿਰਪਾ ਕਰਕੇ ਦਇਆ ਕਰੋ। ਘਰਾਂ 'ਤੇ ਪਰਿਵਾਰਾਂ 'ਤੇ ਨੂੰ ਜਿਹੜਾ ਹੈ ਉਹਨੂੰ ਵਸਣ ਦਿਓ, ਰਸਣ ਦਿਓ, ਹੱਸਣ ਦਿਓ। ਅਤੇ ਇਹ ਚੀਜ਼ਾਂ ਥੋੜ੍ਹਾ ਰੱਬੀ ਡਰ ਦੇ ਨਾਲ ਚੱਲੋ ਕਿ ਪਰਮਾਤਮਾ ਦੇ ਘਰ ਦੇਰ ਆ, ਫਿਰ ਅੰਧੇਰ ਤਾਂ ਹੈ ਨਹੀਂ, ਤੋ ਇਨਸਾਫ ਤਾਂ ਹੋਏਗਾ ਹੀ ਆ, ਅੱਜ ਨਹੀਂ ਤਾਂ ਕੱਲ੍ਹ, ਠੀਕ ਹੈ।
ਇਹ ਹੈ, ਕਿਸੇ ਨਾਲ ਬੇਇਨਸਾਫੀ ਨਾ ਕਰੋ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਪੋਸਟ ਲੈ ਕੇ ਮੈਂ ਫੇਰ ਆਵਾਂਗੀ, ਜਲਦੀ ਮਿਲਾਂਗੀ। ਕਿਰਪਾ ਕਰਕੇ ਸਾਰਿਆਂ ਨੇ ਆਪਣਾ ਸਹਿਯੋਗ ਦੇਣਾ ਹੈ, ਪਿੱਛੇ ਨਹੀਂ ਹਟਣਾ ਹੈਗਾ। ਇਹ ਜੰਗ ਇੱਕ ਦੀ ਨਹੀਂ, ਸਾਰੀ ਦੀ ਹੈ, ਸਮਾਜ ਦੀ ਹੈ, ਸੱਭਿਆਚਾਰ ਦੀ ਹੈ, ਸਾਡੀਆਂ ਕਦਰਾਂ ਕੀਮਤਾਂ ਦੀ ਹੈ, ਸਾਡੇ ਪ੍ਰਤੀਮਾਨਾਂ ਦੀ ਹੈ। ਠੀਕ ਹੈ, ਇਹਨਾਂ ਨੂੰ ਅਸੀਂ ਜਿੰਦਾ ਜਾਗਦਾ ਰੱਖਣਾ ਹੈ ਤਾਂ ਜੋ ਕਿਸੇ ਦੇ ਨਾਲ, ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਣ, ਘਾਣ ਨਾ ਹੋਵੇ। ਧੰਨਵਾਦ ਜੀ।